ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੋਰ ਬਈ ਸਾਰੇ ਠੀਕ ਠਾਕ? ਬਾਈ ਆਹ ਬੰਦੇ ਨੂੰ ਧਿਆਨ ਨਾਲ ਦੇਖੋ, ਇਹਨੇ ਨਾ ਪਰਸੋਂ ਸੂਦ ਹਸਪੀਟਲ ਦੇ ਸਾਹਮਣੇ ਮੋਟਰਸਾਈਕਲ ਚੋਰੀ ਕੀਤਾ। ਇਹ ਲੋਕ ਇਹ ਨਹੀਂ ਦੇਖਦੇ ਕਿ ਕੋਈ ਹਸਪੀਟਲ ਆਇਆ ਵਿਚਾਰਾ ਬਿਪਤਾ 'ਚ ਹੋਊਗਾ, ਇਹ ਆਪਦਾ ਹੀ ਲੋਟ ਦੇਖਦੇ ਨੇ। ਇਹਦੀ ਧਿਆਨ ਨਾਲ ਦੇਖੋ ਸ਼ਕਲੇ ਬਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਆਪਣੇ ਪਿੰਡਾਂ ਦਾ ਹੀ ਹੋਊਗਾ ਇਹ। ਕੋਈ ਤਾਂ ਪਿੰਡ ਦਾ ਪਛਾਣ ਹੀ ਲੈਂਦਾ ਕੱਪੜਿਆਂ ਤੋਂ ਜਾਂ ਹੋਰ ਸ਼ਕਲ ਵੀ ਵੈਸੇ ਦੀਂਹਦੀ ਆ। ਦੇਖੋ ਆਰਾਮ ਨਾਲ ਮੋਟਰਸਾਈਕਲ ਲੈ ਕੇ ਤੁਰਦਾ ਬਣਿਆ।
ਦੇਖ ਲੈ।
ਵੀਡੀਓ ਭਾਈ ਇੱਕ ਆਲੇ ਦੁਆਲੇ ਮੰਡੀ ਅਹਿਮਦਗੜ੍ਹ ਦੇ ਪਿੰਡਾਂ 'ਚ ਇੱਕ ਦੇ ਕੋਲ ਚਲੀ ਜਾਵੇ। ਪਤਾ ਨਹੀਂ ਹੋਰ ਇਹਨੇ ਕਿੰਨਿਆਂ ਕੁ ਦੇ ਚੱਕੇ ਹੋਣਗੇ, ਹਲੇ ਕਿੰਨੇ ਕੁ ਚੱਕੂ ਜੇ ਨਾ ਫੜਿਆ ਗਿਆ।
ਚਾਬੀ ਨਹੀਂ ਜੇਬ ਚ ਪਾਉਂਦਾ।
ਮਸਾਂ ਅਗਲਾ ਕਿਸ਼ਤਾਂ ਭਰਾ ਕੇ ਮੋਟਰਾਂ ਫ੍ਰੀ ਕਰਦਾ, ਇਹ ਜੇ ਮਿੰਟਾਂ 'ਚ ਲੈ ਕੇ ਤੁਰਦੇ ਬਣਦੇ ਆ। ਕੰਮ ਇਹਨਾਂ ਨੇ ਕਰਨਾ ਨਹੀਂ ਕੋਈ। ਧਿਆਨ ਨਾਲ ਦੇਖੋ ਬਾਈ ਇਹਦੀ ਸ਼ਕਲ।
ਆਰਾਮ ਦਾ ਸਟੈਂਡ।
ਫੜਿਆ ਜਾਵੇ ਇਹ, ਹੋਊਗਾ ਤਾਂ ਆਪਣੇ ਅਹਿਮਦਗੜ੍ਹ ਪਿੰਡਾਂ ਦੇ ਨਾਲ ਲਾਗੇ ਲਵੇ ਤਵੇ ਦਾ ਹੀ ਹੋਊ।
ਸਕੀਨੀ ਆ।
ਆਹ ਦੇਖੋ ਪਹਿਲਾਂ ਬੈਠਾ ਵੀ ਆਊਗਾ ਇਹ, ਪਹਿਲਾਂ ਦੇਖਦਾ ਖੜਾ ਤੇ ਚਾਬੀਆਂ ਪਤਾ ਨਹੀਂ ਕਿੱਥੋਂ ਬਣਾਉਂਦੇ ਆ, ਲੱਗ ਜਿਹਦੀ ਜਾਂਦੀਆਂ ਨੇ। ਇਹ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ, ਜਿੰਨੇ ਆਪਦੇ ਯਾਰ ਦੋਸਤ ਆ ਗਰੁੱਪਾਂ 'ਚ ਪਾ ਦਿਓ। ਮੰਡੀ ਅਹਿਮਦਗੜ੍ਹ ਸੂਦ ਹਸਪੀਟਲ ਦੇ ਸਾਹਮਣੇ ਚੱਕ ਕੇ ਲੈ ਕੇ ਗਿਆ ਮੋਟਰਸਾਈਕਲ ਇਹ। ਜਿੰਨੀ ਤੁਸੀਂ ਵੱਧ ਤੋਂ ਵੀਡੀਓ ਸ਼ੇਅਰ ਕਰ ਦੋਗੇ ਬਾਈ, ਕਿਸੇ ਦਾ ਮੋਟਰਸਾਈਕਲ ਮਿਲ ਜੂ।
ਫੋਨ ਦੇ ਕੰਨ ਨੂੰ ਲਾ ਲੈ ਫੋਨ।
ਇਹ ਨਹੀਂ ਦੇਖਦੇ ਵੀ ਹਸਪੀਟਲ ਆਇਆ ਬੰਦਾ, ਕੋਈ ਦਵਾਈ ਲੈਣ ਆਇਆ ਉਹ, ਕੋਈ ਬਿਪਤਾ 'ਚ ਆਉਂਦਾ ਅਗਲਾ। ਇਹ ਸਾਲੇ ਫਾਇਦਾ ਲੈਂਦੇ ਆ, ਦੇਖ ਲੈਂਦੇ ਆ ਕਿਹੜਾ ਬੰਦਾ ਇਕੱਲਾ ਆ, ਅੰਦਰ ਵੜ ਗਿਆ, ਆਰਾਮ ਨਾਲ ਦੇਖਦੇ ਆ, ਚੱਕ ਕੇ ਆ ਦੇਖ ਲਓ। ਹੁਣ ਫੋਨ ਕਰਦਾ ਫਿਰਦਾ ਕੰਨ ਇਹਨੂੰ ਆਈ ਇਹਨੇ ਦੇਖ ਲੈਣਾ।
ਬਾਹਰ ਨੂੰ ਤਾਂ ਨਹੀਂ ਆਉਂਦਾ, ਬੋਲਦਾ ਹੀ ਨਹੀਂ ਕੋਈ।
ਬਈ ਹੁਣ ਤੁਹਾਡੇ ਤੇ ਆ, ਜਿੰਨੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੋਗੇ ਨਾ, ਉਨਾ ਹੀ ਛੇਤੀ ਫੜਿਆ ਜਾਊ ਇਹ, ਕਿਉਂਕਿ ਪਿੰਡ ਦਾ ਨਾ ਕੋਈ ਨਾ ਕੋਈ ਪਛਾਣ ਹੀ ਲੈਂਦਾ ਹੁੰਦਾ, ਸ਼ਕਲ ਨਹੀਂ ਕੱਪੜੇ ਦਾ ਪਤਾ ਹੀ ਹੁੰਦਾ ਅਗਲੇ ਨੂੰ ਵੀ ਉਹਦੇ ਪਾਏ ਹੁੰਦੇ ਆ।
ਨਿਕਲ ਗਿਆ ਇੱਧਰ ਨੂੰ, ਹੁਣ ਜਾਊ ਮੋਟਰ।
ਕਰਿਓ ਬਾਈ ਵੱਧ ਤੋਂ ਵੱਧ ਸ਼ੇਅਰ ਯਾਰ, ਕਿਸੇ ਦਾ ਮੋਟਰਸਾਈਕਲ ਮਿਲ ਜਾਵੇ।
ਹੋਰ ਪਾਈ ਹੋਈ ਹੈ। ਹਾਂ, ਇੱਥੇ ਵੀਰੇ ਕੈਮਰਾ ਹੋਣਾ ਚਾਹੀਦਾ ਆਪਣੇ ਨਾ।
ਹੈਗਾ ਵਾਲਾ ਚੰਗਾ ਭਲਾ ਦੇਖ ਲੈ, ਕਿਹੋ ਜਿਹੀ ਸਿਹਤ ਹੈ। ਆ ਦੀਂਦਾ ਵੀ ਨੀ ਕਿੰਨਾ ਕਾਲਾ ਵਾ।
ਅੱਖਾਂ ਢਕੀਆਂ।
ਅੰਦਰ ਆਊਗਾ ਮੇਰੇ ਹਿਸਾਬ ਨਾਲ ਦੇਖਣਾ।
ਨਹੀਂ, ਉਹ ਦੇਖ।
ਦੇਖਦਾ ਆਸੇ ਪਾਸੇ, ਚਿੱਟੇ ਚਿੱਟੇ ਲੜਾਈ ਇਸ।
ਜਮਾ ਨੇੜੇ ਹੋ ਕੇ ਫੇਸ।
ਕੈਮਰੇ 'ਚ ਵੀ ਦੇਖਦਾ ਨਾ।
ਪੁਲਿਸ ਕੋਲ ਲੈ ਜੀ ਹੁਣ ਇਹ।
ਲੈ ਜਾਓ ਆਂਟੀ, ਮੈਂ ਹੁਣੇ ਪਾਉਣਾ।
ਚੱਕਰ ਚੱਲਿਆ ਹੁਣ। ਅੰਦਰ ਆ ਗਏ। ਨਹੀਂ, ਕੰਟੀਨ 'ਚ ਜਾਊ, ਕੰਟੀਨ 'ਚ।
ਹੂੰ।
ਪੁੱਛੂਗਾ ਵੀ ਬਾਥਰੂਮ ਬੂਥਰੂਮ ਕਿੱਧਰ ਨੇ, ਇਹਨੂੰ ਤਾਂ ਨਹੀਂ ਪੁੱਛੂ। ਆ ਰੇ ਬਾਥਰੂਮ ਪੁੱਛਦਾ, ਅੰਦਰ ਆਊਗਾ।
ਹਾਂ ਵੀਰੇ, ਚੱਲ ਦੱਬੀ ਚੱਲ। ਫੋਟੋ ਖਿੱਚ। ਵੀਡੀਓ ਹੀ ਬਣ ਗਈ ਵੀਰੇ, ਵੀਡੀਓ ਹੀ ਬਣ ਗਈ ਵੀਰੇ।